ਅੱਜ ਦੀ ਇਹ ਵੀਡੀਓ ਸਾਈਂ ਜੀ ਦੇ ਸੱਚੇ ਮੁਰੀਦਾਂ ਲਈ ਹੈ, ਜੋ ਸਾਈਂ ਜੀ ਨੂੰ ਸੱਚੇ ਦਿਲੋਂ ਪਿਆਰ ਕਰਦੇ ਨੇ, ਉਹਨਾਂ ਦੀ ਇਬਾਦਤ ਕਰਦੇ ਨੇ। ਅੱਜ ਦੀ ਇਸ ਵੀਡੀਓ ਵਿੱਚ ਆਪਾਂ ਤਿੰਨ ਅਜਿਹੇ ਕੰਮ ਤੁਹਾਡੇ ਨਾਲ ਸਾਂਝੇ ਕਰਾਂਗੇ ਜੋ ਆਪਾਂ ਨੂੰ ਵੀਰਵਾਰ ਵਾਲੇ ਦਿਨ ਕਦੇ ਨਹੀਂ ਕਰਨੇ ਚਾਹੀਦੇ। ਜੇਕਰ ਆਪਾਂ ਇਹ ਤਿੰਨ ਕੰਮ ਵੀਰਵਾਰ ਵਾਲੇ ਦਿਨ ਕਰਦੇ ਹਾਂ ਤਾਂ ਆਪਣੇ ਪੀਰ ਮੁਰਸ਼ਿਦ ਆਪਣੇ ਤੋਂ ਹਮੇਸ਼ਾ ਨਾਰਾਜ਼ ਰਹਿਣਗੇ, ਤੇ ਜੇਕਰ ਆਪਣੇ ਪੀਰ ਮੁਰਸ਼ਿਦ ਆਪਣੀ ਕਿਰਪਾ ਆਪਣੇ ਤੇ ਬਰਸਾ ਰਹੇ ਨੇ ਤੇ ਆਪਾਂ ਜੇਕਰ ਇਹ ਤਿੰਨ ਕੰਮ ਕਰਦੇ ਹਾਂ ਤਾਂ ਉਹ ਕਿਰਪਾ ਰੋਕ ਦੇਣਗੇ ਤੇ ਆਪਾਂ ਹਮੇਸ਼ਾ ਆਪਣੀ ਜ਼ਿੰਦਗੀ ਵਿੱਚ ਪੀਰਾਂ ਮੁਰਸ਼ਿਦਾਂ ਦੀ ਕਿਰਪਾ ਲਈ ਤਰਸਾਂਗੇ। ਅੱਜ ਦੀ ਇਹ ਵੀਡੀਓ ਸਾਈਂ ਜੀ ਦੇ ਸੱਚੇ ਮੁਰੀਦਾਂ ਲਈ ਬਹੁਤ ਖਾਸ ਹੋਣ ਵਾਲੀ ਹੈ, ਇਸ ਕਰਕੇ ਇਸ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ। ਤਾਂ ਸਮਾਂ ਨਾ ਖਰਾਬ ਕਰਦੇ ਹੋਏ ਸਿੱਧਾ ਵੀਡੀਓ ਵੱਲ ਚੱਲਦੇ ਹਾਂ ਜੀ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਵੀਰਵਾਰ ਨੂੰ ਪੀਰਾਂ ਫਕੀਰਾਂ ਦਾ ਦਿਨ ਮੰਨਿਆ ਜਾਂਦਾ ਹੈ। ਇਸ ਦਿਨ ਪੀਰਾਂ ਮੁਰਸ਼ਿਦਾਂ ਦੀ ਜਗ੍ਹਾ ਤੇ ਬਹੁਤ ਹੀ ਜ਼ਿਆਦਾ ਉਹਨਾਂ ਦੇ ਮੁਰੀਦ ਆਉਂਦੇ ਨੇ, ਉਹਨਾਂ ਨੂੰ ਆ ਕੇ ਸਲਾਮ ਕਰਦੇ ਨੇ। ਇਸੇ ਕਰਕੇ ਖਾਸ ਇਸ ਦਿਨ ਤੇ ਆਪਾਂ ਨੂੰ ਇਹ ਤਿੰਨ ਕੰਮ ਕਦੀ ਨਹੀਂ ਕਰਨੇ ਚਾਹੀਦੇ। ਵੈਸੇ ਤਾਂ ਉਹ ਤਿੰਨੋਂ ਕੰਮ ਬਹੁਤ ਹੀ ਜ਼ਿਆਦਾ ਖਾਸ ਨੇ, ਆਪਾਂ ਨੂੰ ਕਦੀ ਵੀ ਨਹੀਂ ਕਰਨੇ ਚਾਹੀਦੇ, ਪਰ ਜੋ ਤੀਸਰਾ ਕੰਮ ਹੈ ਉਹ ਮੇਰਾ ਆਪਣਾ ਐਕਸਪੀਰੀਅੰਸ ਹੈ, ਇਸ ਲਈ ਉਸ ਦੀ ਗੱਲ ਆਪਾਂ ਵੀਡੀਓ ਦੇ ਅੰਤ ਦੇ ਵਿੱਚ ਤੁਹਾਡੇ ਨਾਲ ਸਾਂਝੀ ਕਰਾਂਗੇ। ਤਾਂ ਗੱਲ ਕਰਦੇ ਹਾਂ ਸਭ ਤੋਂ ਪਹਿਲੇ ਕੰਮ ਦੀ। ਮੰਨ ਕੇ ਚੱਲੋ ਕਿ ਤੁਸੀਂ ਪੀਰਾਂ ਫਕੀਰਾਂ ਨੂੰ ਬਹੁਤ ਮੰਨਦੇ ਹੋ, ਉਹਨਾਂ ਦੀ ਇਬਾਦਤ ਕਰਦੇ ਹੋ, ਉਹਨਾਂ ਦੇ ਚਿਰਾਗ ਰੌਸ਼ਨ ਵੀ ਕਰਦੇ ਹੋ, ਯਾਨੀ ਕਿ ਪੀਰਾਂ ਫਕੀਰਾਂ ਦੇ ਵਿੱਚ ਤੁਹਾਡੀ ਬਹੁਤ ਹੀ ਆਸਥਾ ਹੈ, ਪਰ ਤੁਹਾਡੇ ਮਨ ਦੇ ਵਿੱਚ ਇਨਸਾਨਾਂ ਦੇ ਪ੍ਰਤੀ ਕੋਈ ਦਇਆ ਭਾਵਨਾ ਨਹੀਂ ਹੈ। ਤੁਸੀਂ ਹਮੇਸ਼ਾ ਕਿਸੇ ਨਾ ਕਿਸੇ ਦਾ ਦਿਲ ਦੁਖਾਉਂਦੇ ਰਹਿੰਦੇ ਹੋ, ਤਾਂ ਤੁਹਾਡੇ ਪੀਰ ਮੁਰਸ਼ਿਦ ਤੁਹਾਡੇ ਤੋਂ ਕਦੀ ਰਾਜੀ ਨਹੀਂ ਹੋਣਗੇ। ਚਾਹੇ ਫਿਰ ਤੁਸੀਂ ਜਿੰਨੇ ਮਰਜ਼ੀ ਉਹਨਾਂ ਦੇ ਚਿਰਾਗ ਰੌਸ਼ਨ ਕਰਿਓ, ਜੇਕਰ ਤੁਹਾਡੇ ਮਨ ਦੇ ਵਿੱਚ ਦੂਜੇ ਇਨਸਾਨਾਂ ਦੇ ਪ੍ਰਤੀ ਦਇਆ ਦੀ ਭਾਵਨਾ ਨਹੀਂ ਹੈਗੀ ਤੇ ਤੁਸੀਂ ਹਮੇਸ਼ਾ ਇੱਦਾਂ ਦੀਆਂ ਗੱਲਾਂ ਬੋਲਦੇ ਹੋ ਜੋ ਉਹਨਾਂ ਦਾ ਦਿਲ ਦੁਖਾਉਂਦੀਆਂ ਨੇ, ਤਾਂ ਯਕੀਨ ਮੰਨਿਓ ਤੁਹਾਡੇ ਪੀਰ ਮੁਰਸ਼ਿਦ ਤੁਹਾਡੇ ਤੋਂ ਕਦੀ ਰਾਜੀ ਨਹੀਂ ਹੋਣਗੇ। ਕਿਉਂਕਿ ਬਾਬਾ ਬੁੱਲ੍ਹੇ ਸ਼ਾਹ ਵੀ ਕਹਿੰਦੇ ਨੇ, ਮੰਦਰ ਢਾਹ ਦੇ, ਮਸਜਿਦ ਢਾਹ ਦੇ, ਢਾਹ ਦੇ ਜੋ ਕੋਈ ਢਹਿੰਦਾ, ਬਸ ਇੱਕ ਨਾ ਤੋੜੀਂ ਦਿਲ ਬੰਦੇ ਦਾ, ਕਿਉਂਕਿ ਰੱਬ ਦਿਲਾਂ ਵਿੱਚ ਰਹਿੰਦਾ। ਜੇਕਰ ਤੁਸੀਂ ਪੀਰਾਂ ਮੁਰਸ਼ਿਦਾਂ ਨੂੰ ਸੱਚੇ ਦਿਲੋਂ ਮੰਨਦੇ ਹੋ ਤਾਂ ਆਪਾਂ ਨੂੰ ਆਪਣੇ ਇਨਸਾਨਾਂ ਦੇ ਲਈ ਵੀ ਆਪਣੇ ਦਿਲ ਦੇ ਵਿੱਚ ਪਿਆਰ ਤੇ ਭਾਵਨਾ ਰੱਖਣੀ ਚਾਹੀਦੀ ਹੈ। ਹੁਣ ਗੱਲ ਕਰਦੇ ਹਾਂ ਦੂਸਰੇ ਖਾਸ ਕੰਮ ਦੀ ਜੋ ਆਪਾਂ ਨੂੰ ਕਦੀ ਨਹੀਂ ਕਰਨਾ ਚਾਹੀਦਾ। ਮੈਂ ਬਹੁਤ ਸਾਰੇ ਲੋਕ ਇੱਦਾਂ ਦੇ ਵੇਖੇ ਨੇ ਜੋ ਹਰ ਵੀਰਵਾਰ ਪੀਰਾਂ ਮੁਰਸ਼ਿਦਾਂ ਦੇ ਦਰਬਾਰ ਤੇ ਜਾਂਦੇ ਨੇ। ਜਦੋਂ ਉਹ ਤਿਆਰ ਹੋ ਕੇ ਘਰੋਂ ਤੁਰਨ ਲੱਗਦੇ ਨੇ ਤਾਂ ਇਹ ਗਲਤੀ ਕਰਦੇ ਨੇ। ਉਹ ਗਲਤੀ ਕਿਹੜੀ ਹੈ? ਜਦੋਂ ਮੰਨ ਲਓ ਉਹ ਪੀਰਾਂ ਮੁਰਸ਼ਿਦਾਂ ਦੇ ਦਰਬਾਰ ਤੇ ਜਾਣ ਲਈ ਤਿਆਰ ਹੁੰਦੇ ਨੇ ਤਾਂ ਉਹਨਾਂ ਦੇ ਮਾਂ-ਬਾਪ ਕਈ ਵਾਰ ਉਹਨਾਂ ਨੂੰ ਪੁੱਛਦੇ ਨੇ ਕਿ ਪੁੱਤ ਕਿੱਥੇ ਜਾ ਰਿਹਾ, ਕਿਉਂਕਿ ਇੱਕ ਮਾਂ ਨੂੰ, ਇੱਕ ਬਾਪ ਨੂੰ ਆਪਣੇ ਬੇਟੇ ਦੀ ਟੈਨਸ਼ਨ ਹੁੰਦੀ ਹੈ, ਇਸੇ ਕਰਕੇ ਉਹ ਪੁੱਛਦੇ ਨੇ। ਤੇ ਅੱਗੋਂ ਉਹ ਇਨਸਾਨ ਆਪਣੇ ਮਾਂ-ਬਾਪ ਨੂੰ ਟੁੱਟ ਕੇ ਪੈ ਜਾਂਦਾ ਹੈ ਤੇ ਕਹਿੰਦਾ ਕਿ ਮੈਂ ਜਿੱਥੇ ਜਾਵਾਂ ਤੁਹਾਨੂੰ ਦੱਸ ਕੇ ਜਾਵਾਂ, ਜਾਂ ਹੋਰ ਕਈ ਤਰ੍ਹਾਂ ਦੀਆਂ ਗੱਲਾਂ ਕਰਦਾ ਹੈ। ਕਈ ਵਾਰ ਤਾਂ ਉਹ ਆਪਣੇ ਮਾਂ-ਬਾਪ ਨੂੰ ਦੱਸ ਕੇ ਵੀ ਨਹੀਂ ਜਾਂਦਾ। ਅਜਿਹਾ ਕਰਨ ਦੇ ਨਾਲ ਉਹਨਾਂ ਦੇ ਮਾਂ-ਬਾਪ ਦਾ ਦਿਲ ਬਹੁਤ ਦੁਖੀ ਹੁੰਦਾ ਹੈ। ਤੇ ਜੇਕਰ ਆਪਾਂ ਆਪਣੇ ਮਾਂ-ਬਾਪ ਦਾ ਦਿਲ ਦੁਖਾ ਕੇ ਪੀਰਾਂ ਮੁਰਸ਼ਿਦਾਂ ਦੇ ਦਰਬਾਰ ਤੇ ਚਲੇ ਵੀ ਗਏ ਤਾਂ ਯਕੀਨ ਮੰਨਿਓ ਉੱਥੋਂ ਝੋਲੀ ਕਦੇ ਨਹੀਂ ਭਰੇਗੀ, ਕਿਉਂਕਿ ਸਾਈਂ ਜੀ ਕਹਿੰਦੇ ਹੁੰਦੇ ਸੀ ਸਭ ਤੋਂ ਪਹਿਲਾਂ ਮਾਂ-ਬਾਪ ਨੇ, ਫਿਰ ਪੀਰ ਮੁਰਸ਼ਿਦ ਨੇ। ਮਾਂ ਤੋਂ ਉੱਪਰ ਦਰਜਾ ਕਿਸੇ ਦਾ ਨਹੀਂ ਹੋ ਸਕਦਾ। ਜਿਹੜਾ ਇਨਸਾਨ ਆਪਣੇ ਮਾਂ-ਬਾਪ ਦਾ ਦਿਲ ਦੁਖਾਉਂਦਾ ਹੈ, ਉਸ ਨੂੰ ਕਿਤੋਂ ਵੀ ਖੈਰ ਨਹੀਂ ਪੈ ਸਕਦੀ। ਉਹ ਇਨਸਾਨ ਇਹ ਗਲਤੀ ਕਦੇ ਨਾ ਕਰੇ। ਹੁਣ ਗੱਲ ਕਰਦੇ ਹਾਂ ਸਭ ਤੋਂ ਖਾਸ ਤੇ ਤੀਸਰੀ ਗਲਤੀ ਦੀ। ਮੈਂ ਇਹ ਗੱਲ ਆਪਣੇ ਅੱਖੀਂ ਵੇਖੀ ਹੈ। ਇੱਕ ਇਨਸਾਨ ਸੀ, ਉਹ ਇਨਸਾਨ ਪੀਰਾਂ ਫਕੀਰਾਂ ਨੂੰ ਤਾਂ ਬਹੁਤ ਮੰਨਦਾ ਸੀ, ਪਰ ਉਸਦੀ ਇੱਕ ਗੰਦੀ ਆਦਤ ਸੀ ਕਿ ਉਹ ਝੂਠ ਬਹੁਤ ਬੋਲਦਾ ਸੀ। ਉਹ ਨਿੱਕੇ ਨਿੱਕੇ ਕੰਮ ਲਈ ਬਹੁਤ ਵੱਡੇ ਵੱਡੇ ਝੂਠ ਬੋਲਦਾ ਸੀ, ਕਿਉਂਕਿ ਉਹ ਇੱਕ ਨਿੱਕਾ ਜਿਹਾ ਵਪਾਰੀ ਸੀ ਤੇ ਉਹ ਇਹ ਗੱਲ ਕਰਕੇ ਹਮੇਸ਼ਾ ਰੋਂਦਾ ਰਹਿੰਦਾ ਸੀ ਕਿ ਮੇਰਾ ਕੰਮ ਨਹੀਂ ਚੱਲਦਾ, ਮੇਰਾ ਕੰਮ ਮੰਦਾ ਹੈ। ਮੈਂ ਉਸਦੀ ਇਹ ਗੱਲ ਬਹੁਤ ਵਾਰੀ ਨੋਟ ਕੀਤੀ ਕਿ ਉਹ ਝੂਠ ਬਹੁਤ ਬੋਲਦਾ ਸੀ ਤੇ ਲੋਕਾਂ ਨੂੰ ਬੇਵਕੂਫ ਬਹੁਤ ਬਣਾਉਂਦਾ ਸੀ। ਮੈਂ ਉਸ ਨੂੰ ਸਮਝਾਇਆ ਕਿ ਜਿਸ ਦਿਨ ਤੂੰ ਇਹ ਕੰਮ ਬੰਦ ਕਰ ਦੇਂਗਾ ਤੇ ਫਿਰ ਤੇਰੇ ਪੀਰ ਮੁਰਸ਼ਿਦ ਤੇਰੇ ਤੇ ਕਿਰਪਾ ਕਰਨਗੇ, ਕਿਉਂਕਿ ਝੂਠ ਵਾਲੇ ਇਨਸਾਨ ਦਾ ਕੋਈ ਨਹੀਂ ਹੁੰਦਾ। ਜਿਹੜਾ ਇਨਸਾਨ ਝੂਠ ਦਾ ਸਹਾਰਾ ਲੈਂਦਾ ਹੈ, ਉਹ ਕਦੇ ਨਾ ਕਦੇ ਜ਼ਰੂਰ ਡੁੱਬਦਾ ਹੈ। ਇਹ ਤਿੰਨ ਗਲਤੀਆਂ ਤੁਸੀਂ ਆਪਣੇ ਜੀਵਨ ਵਿੱਚ ਕਦੇ ਨਾ ਕਰੋ ਤਾਂ ਚੰਗੀ ਗੱਲ ਹੈ। ਇਹ ਸੀ ਅੱਜ ਦੀ ਵੀਡੀਓ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਕਰਿਓ ਤੇ ਤੁਹਾਡਾ ਆਪਣਾ ਚੈਨਲ ਸ਼ਿਵ ਕੇ ਦਰਵੇਸ਼ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਬੈਲ ਨੋਟੀਫਿਕੇਸ਼ਨ ਜਰੂਰ ਔਨ ਕਰਿਓ, ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕਣ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜਰੂਰ ਕਰਿਆ ਕਰੋ, ਤਾਂ ਜੋ ਜਿੱਥੇ ਵੀ ਦਾਤਾ ਜੀ ਦੇ ਆਸ਼ਕ ਬੈਠੇ ਨੇ, ਉਹਨਾਂ ਦੇ ਮੁਰੀਦ ਬੈਠੇ ਨੇ, ਉਹਨਾਂ ਤੱਕ ਇਹ ਵੀਡੀਓ ਪਹੁੰਚ ਸਕੇ ਜੀ। ਧੰਨਵਾਦ, ਬਹੁਤ ਬਹੁਤ ਧੰਨਵਾਦ।